ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਪਾਠ ਪੜ੍ਹਦੇ ਹਾਂ ਜੀ ਮੇਰੀ ਮੰਮੀ। ਇਹਨੂੰ ਕਵਿਤਾ ਕਹਿੰਦੇ ਹਾਂ ਜੀ ਆਪਾਂ। ਇਹ ਕਵਿਤਾ ਜੀ ਇੱਕ ਮਾਂ ਵਾਸਤੇ ਹੈ ਜੀ। ਮਾਂ ਆਪਣੇ ਬੱਚੇ ਨੂੰ ਕਿੰਨਾ ਪਿਆਰ ਕਰਦੀ ਹੈ, ਆਪਣੀ ਜਾਨ ਤੋਂ ਵੀ ਵੱਧ ਕੇ ਪਿਆਰ ਕਰਦੀ ਹੈ, ਉਹਨੂੰ ਸਕੂਲ ਜਾਣ ਲਈ ਤਿਆਰ ਕਰਦੀ ਹੈ, ਕਿਸ ਤਰ੍ਹਾਂ ਉਹਨੂੰ ਵਰਦੀ ਪਹਿਨਾਉਂਦੀ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚੋਂ ਅੱਜ ਬੱਚਿਆਂ ਨੂੰ ਦੱਸਾਂਗੇ ਜੀ। ਬੱਚਿਆਂ ਨੂੰ ਆਪਣੀ ਮੰਮੀ ਨਾਲ ਕਿੰਨਾ ਪਿਆਰ ਕਰਨਾ ਚਾਹੀਦਾ ਔਰ ਮੰਮਾ ਕਿੰਨਾ ਪਿਆਰ ਕਰਦੇ ਨੇ। ਸ਼ੁਰੂ ਕਰਦੇ ਹਾਂ ਜੀ। ਇਹ ਹੈ ਮੇਰੀ ਪਿਆਰੀ ਮੰਮੀ, ਇਹੀ ਹੀ ਮਾਤਾ, ਇਹੀ ਅੰਮੀ। ਮੇਰੇ ਨਾਲ ਹੈ ਕਰਦੀ ਪਿਆਰ, ਸਕੂਲ ਜਾਣ ਲਈ ਕਰੇ ਤਿਆਰ। ਪਿਆਰ ਨਾਲ ਮੈਨੂੰ ਜਗਾਵੇ, ਪਿਆਰ ਨਾਲ ਮੈਨੂੰ ਨਵਾਵੇ। ਸੋਹਣੀ ਵਰਦੀ ਫਿਰ ਪਹਿਨਾਵੇ, ਮੂੰਹ 'ਤੇ ਪਾਊਡਰ ਕਰੀਮ ਲਗਾਵੇ। ਦੁੱਧ ਨਾਲ ਹੈ ਬ੍ਰੈਡ ਖਵਾਵੇ, ਗਲ ਮੇਰੇ ਵਿੱਚ ਬਸਤਾ ਪਾਵੇ। ਜਦ ਹੈ ਬੱਸ ਹਾਰਨ ਵਜਾਵੇ, ਮੈਨੂੰ ਬੱਸ ਵਿੱਚ ਚੜ੍ਹਾਵੇ। ਛੁੱਟੀ ਹੋਣ 'ਤੇ ਘਰ ਨੂੰ ਆਵਾਂ, ਮੰਮੀ ਤੱਕ ਮੇਰੀਆਂ ਰਾਹਵਾਂ। ਫਿਰ ਮੇਰੇ ਨਾਲ ਖੇਡੇ ਮੱਲੇ, ਹੋ ਜਾਏ ਮੇਰੀ ਬੱਲੇ ਬੱਲੇ। ਥੋੜ੍ਹੀ ਦੇਰ ਲਈ ਮੈਨੂੰ ਸੁਲਾਵੇ, ਉੱਠ ਕੇ ਹੋਮ ਵਰਕ ਕਰਾਵੇ। ਘਰ ਵਿੱਚ ਸਭ ਦਾ ਰੱਖੇ ਖਿਆਲ, ਘਰ ਸਾਡਾ ਰੱਖਦੀ ਖੁਸ਼ਹਾਲ। ਇਹ ਸੀ ਜੀ ਅੱਜ ਕਵਿਤਾ ਮੇਰੀ ਮੰਮੀ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।